ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਹਰ ਖਾਸ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਿਨ ਸੋਮਵਾਰ ਕਿਸਾਨਾਂ ਵੱਲੋਂ, ਜੋ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਕੱਲ੍ਹ ਪੰਜਾਬ ਬੰਦ ਸੱਦਾ ਦਿੱਤਾ ਗਿਆ ਹੈ। ਸੋ ਪੰਜਾਬ ਬੰਦ ਵਿੱਚ ਹਮੇਸ਼ਾ ਸਭ ਚੀਜ਼ਾਂ ਬੰਦ ਹੁੰਦੀਆਂ, ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੋਟ ਅਤੇ ਵਿਆਹ ਸ਼ਾਦੀਆਂ ਅਤੇ ਹੋਰ ਕੋਈ ਜ਼ਰੂਰੀ ਸੇਵਾਵਾਂ ਨੂੰ ਛੋਟ ਹੁੰਦੀ ਹੈ। ਸੋ ਜੇਕਰ ਤੁਸੀਂ ਕੋਈ ਵੀ ਜੋ ਕਿ ਕਾਰਜ ਕਰਨੇ ਵਿਆਹ ਦੇ ਜਾਂ ਕੋਈ ਵੀ ਇਨਕਮ ਟੈਕਸ ਜਾਂ ਕੋਈ ਵੀ ਇੰਟਰਵਿਊ ਜਾਂ ਕੁਝ ਹੋਰ ਐਮਰਜੈਂਸੀ ਸੇਵਾਵਾਂ, ਤਾਂ ਤੁਸੀਂ ਬਿਨਾਂ ਜੋ ਕਿ ਟੈਨਸ਼ਨ ਦੇ ਜਾ ਸਕਦੇ ਹੋ, ਤੁਹਾਨੂੰ ਉਸ ਵਿੱਚ ਕੋਈ ਰੋਕ ਨਹੀਂ ਹੈ। ਪਰੰਤੂ ਜੇਕਰ ਤੁਸੀਂ ਕੋਈ ਦੁਕਾਨ ਖੋਲ੍ਹਣੀ ਹੈ ਜਾਂ ਕੁਝ ਹੋਰ ਜੋ ਕਿ ਦੁੱਧ ਸਪਲਾਈ ਕਰਨੀ ਹੈ ਜਾਂ ਕੁਝ ਹੋਰ ਚੀਜ਼ਾਂ ਵੇਚਣੀਆਂ, ਤਾਂ ਤੁਸੀਂ ਜੋ ਕਿ ਕਿਸਾਨਾਂ ਦਾ ਸਾਥ ਦਿਓ। ਕੱਲ੍ਹ ਨੂੰ ਜੋ ਕਿ ਪੰਜਾਬ ਵਿੱਚ ਬੱਸਾਂ ਨਹੀਂ ਚੱਲਣਗੀਆਂ। ਸੋ ਆਮ ਤਰ੍ਹਾਂ ਦੀਆਂ ਬੱਸਾਂ ਚੱਲਣ ਵੀ ਹਮੇਸ਼ਾ ਚਾਰ ਘੰਟੇ ਦਾ ਜਾਮ ਰਹੇਗਾ ਸਵੇਰੇ ਦਸ ਵਜੇ ਤੋਂ ਸ਼ਾਇਦ ਕਰੀਬ ਗਿਆਰਾਂ ਬਾਰਾਂ ਵਜੇ ਤੱਕ। ਬਾਕੀ ਉਹਨਾਂ ਦਾ ਟਾਈਮ ਤਾਂ ਪੱਕਾ ਹੈ। ਸੋ ਦੇਖਦੇ ਹਾਂ ਕੱਲ੍ਹ ਨੂੰ ਕਿੱਥੇ ਕਿੱਥੇ ਪੰਜਾਬ ਦਾ ਬੰਦ ਅਸਰ ਹੁੰਦਾ। ਲਗਭਗ ਸਾਰੇ ਪੰਜਾਬ ਦੇ ਲੋਕ ਹੀ ਜੋ ਕਿ ਦਾ ਸਾਥ ਦੇਣਗੇ। ਸੋ ਆਪੋ ਆਪਣੇ ਜੋ ਕਿ ਕੰਮ ਕਾਰ 'ਚ ਜੋ ਕਿ ਅੱਜ ਰਾਤ ਨੂੰ ਪੂਰੇ ਕਰ ਲਓ ਜਾਂ ਪਰਸੋਂ ਪੂਰੇ ਕਰਿਓ, ਨਹੀਂ ਤਾਂ ਤੁਹਾਨੂੰ ਕੱਲ੍ਹ ਜੋ ਕਿ ਮੁਸ਼ਕਿਲ ਆਉਂਦੀ ਜਾਪ ਰਹੀ ਹੈ। ਬਾਕੀ ਇਹ ਕਿਸਾਨਾਂ ਜੋ ਕਿ ਦੀ ਅਤੇ ਸਰਕਾਰ ਦੀ ਲੜਾਈ ਹੈ ਅਤੇ ਆਪਣੀ ਵੀ ਲੜਾਈ ਹੈ, ਕਿਉਂਕਿ ਸਰਕਾਰ ਜੋ ਕਿ ਕਿਸਾਨਾਂ ਦੀ ਗੱਲ ਅਣਸੁਣੀ ਕਰ ਰਹੀ ਹੈ। ਸੋ ਕਿਸਾਨਾਂ ਸਰਕਾਰਾਂ ਨੂੰ ਬੇਨਤੀ, ਤੁਸੀਂ ਆਪਣੀਆਂ ਜੋ ਕਿ ਮੰਗਾਂ ਨੇ ਹਮੇਸ਼ਾ ਜ਼ਰੂਰ ਸੁਣੋ ਕਿਸਾਨਾਂ ਦੀਆਂ, ਤਾਂ ਕਿ ਇਹ ਜੋ ਕਿ ਜਿਹੇ ਜੋ ਕਿ ਸੱਦੇ ਨੇ ਬੰਦ ਪੰਜਾਬ ਬੰਦ 'ਤੇ ਜਾਂ ਹੋਰ ਉਹ ਬੰਦ ਹੋ ਜਾਣ। ਧੰਨਵਾਦ।